ਵਿਧਾਨ ਸਭਾ ਹਲਕਾ Fathegarh churian ਦੇ ਪਿੰਡ ਕਾਲਾ ਅਫ਼ਗ਼ਾਨਾ ਵਿੱਚ ਲੱਗਾ ਸਰਕਾਰ ਆਪ ਦੇ ਦੁਆਰ ਤਹਿਤ ਕੈਂਪ। ਇਸ ਕੈਂਪ ਵਿੱਚ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਅਧਿਕਾਰੀਆਂ ਨੇ ਹਾਜ਼ਰੀ ਭਰੀ ਅਤੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਪਿੰਡ ਕਾਲਾ ਅਫ਼ਗ਼ਾਨਾ ਵਿੱਚ ਲੱਗੇ ਸਰਕਾਰ ਆਪ ਕੇ ਦੁਆਰ ਤਹਿਤ ਕੈਂਪ ਵਿੱਚ ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ Fathegarh churian ਸਰਦਾਰ balbir singh pannu ਨੇ ਵਿਸ਼ੇਸ਼ ਰੂਪ ਵਿੱਚ ਸ਼ਿਰਕਤ ਕੀਤੀ। ਇੱਥੇ ਹੀ ਬੋਲਦੇ ਹੋਏ chairman balbir singh pannu ਨੇ ਕਿਹਾ ਕਿ ਪਿੰਡ ਕਾਲਾ ਅਫ਼ਗ਼ਾਨਾ ਵਿਧਾਨ ਸਭਾ ਹਲਕਾ Fathegarh churian ਦੇ ਵੱਡੇ ਪਿੰਡਾਂ ਵਿੱਚੋਂ ਇੱਕ ਪਿੰਡ ਹੈ ਅਤੇ ਇਸ ਪਿੰਡ ਵਿੱਚ ਵੱਧ ਤੋਂ ਵੱਧ ਵਿਕਾਸ ਕਰਵਾਉਣ ਲਈ ਮੈਂ ਹਰ ਇੱਕ ਸੰਭਵ ਯਤਨ ਕਰਾਂਗਾ। Majhalivetv ਲਈ Fathegarh churian ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਪਿੰਡ ਕਾਲਾ ਅਫ਼ਗ਼ਾਨਾ ਦੇ ਵਿੱਚ ਜੀ ਸਰਕਾਰ ਆਪ ਕੇ ਦੁਆਰ ਤਹਿਤ ਇੱਕ ਜੋ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਡੀਟੀ ਸਾਹਿਬ ਦੇ ਆਦੇਸ਼ਾਂ ਦੇ ਅਧੀਨ ਪੂਰੇ ਪ੍ਰਸ਼ਾਸਨ ਦੇ ਨੁਮਾਇੰਦੇ ਪਹੁੰਚੇ ਔਰ ਸਾਰੇ ਪਿੰਡ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਕੁਝ ਮੁਸ਼ਕਲਾਂ ਦਾ ਮੌਕੇ 'ਤੇ ਹੱਲ ਕੀਤਾ ਗਿਆ ਔਰ ਕੁਝ ਮੁਸ਼ਕਲਾਂ ਨੋਟ ਕਰ ਲਈਆਂ ਗਈਆਂ ਨੇ। ਔਰ ਪਿੰਡ ਕਾਲੇ ਅਫ਼ਗ਼ਾਨੇ ਦੀ ਡਿਮਾਂਡ ਸੀ, ਕਾਲੇ ਅਫ਼ਗ਼ਾਨੇ ਤੋਂ ਲੈ ਕੇ ਕਲਾਨੌਰ ਡੇਰਾ ਬਾਬਾ ਨਾਨਕ ਨੂੰ ਜੋ ਰੋਡ ਜਾਂਦਾ ਹੈ, ਤਕਰੀਬਨ 6 ਕਰੋੜ ਦੀ ਲਾਗਤ ਦੇ ਨਾਲ ਉਹਦਾ ਕੰਮ ਵੀ ਤਕਰੀਬਨ ਕਾਲੇ ਅਫ਼ਗ਼ਾਨੇ ਤੋਂ ਸ਼ੁਰੂ ਕਰ ਦਿੱਤਾ ਗਿਆ ਹੈ। ਡੇਰਾ ਬਾਬਾ ਨਾਨਕ ਦੋਨਾਂ ਸਾਈਡ ਤੋਂ ਕੰਮ ਸ਼ੁਰੂ ਹੋ ਚੁੱਕਾ ਹੈ ਤਾਂ ਜੋ ਜਲਦੀ ਕੰਮ ਪੂਰਾ ਹੋ ਸਕੇ। ਸੜਕ ਦੇ ਨਾਲ ਨਾਲ ਪਿੰਡ ਕਾਲੇ ਅਫ਼ਗ਼ਾਨੇ ਦੇ ਵਿੱਚ ਬਾਜ਼ਾਰ ਜੋ ਮਾਰਕੀਟ ਹੈ, ਪਾਣੀ ਦੀ ਬੜੀ ਮੁਸ਼ਕਲ ਆਉਂਦੀ ਸੀ, ਸੜਕ ਦੇ ਨਾਲ ਨਾਲ ਇੱਕ ਨਾਲਾ ਬਣਨਾ ਚਾਲੂ ਕਰ ਦਿੱਤਾ ਹੈ। ਹੋਰ ਵੀ ਜਿਹੜੀ ਕਾਲੇ ਅਫ਼ਗ਼ਾਨੇ ਨੂੰ ਮੁਸ਼ਕਲ ਹੋਵੇਗੀ, ਕਾਲਾ ਅਫ਼ਗ਼ਾਨਾ ਕਿਉਂਕਿ ਵੱਡੇ ਪਿੰਡਾਂ ਦੇ ਵਿੱਚ ਇੱਕ ਪਿੰਡ ਆਉਂਦਾ ਹੈ, ਇੱਕ ਮਾਰਕੀਟ ਵੀ ਆਉਂਦੀ ਹੈ, ਬਾਜ਼ਾਰ ਵੀ ਆਉਂਦਾ ਔਰ ਕਾਫੀ ਪਿੰਡ ਉੱਥੇ ਖਰੀਦੋ ਖਰਾਦੀ ਕਰਨ ਆਉਂਦੇ ਨੇ। ਮਾਰਕੀਟ ਦੇ ਵਿੱਚ ਜਿਹੜੀ ਵੀ ਹੋਰ ਵੀ ਕੋਈ ਮੁਸ਼ਕਲ ਹੋਊਗੀ, ਜੋ ਪਿੰਡ ਦੀ ਡਿਮਾਂਡ ਹੋਊਗੀ, ਉਹਦੇ ਹਿਸਾਬ ਦੇ ਨਾਲ ਡਿਮਾਂਡ ਨੂੰ ਪੂਰਾ ਕਰ ਦਿੱਤਾ ਜਾਊ।